Canada ਵਿੱਚ ਕੰਮ ਕਰਨ ਵਾਲੇ ਅਤੇ ਪੜ੍ਹਾਈ ਕਰਨ ਵਾਲੇ ਦਸ ਲੱਖ ਤੋਂ ਵੱਧ ਭਾਰਤੀਆਂ ਨੂੰ ਇਸ ਸਮੇਂ ਵੀਜ਼ਾ ਮਿਆਦ ਪੁੱਗਣ ਦੇ ਮੁੱਦਿਆਂ ਕਾਰਨ ਦੇਸ਼ ਨਿਕਾਲਾ ਮਿਲਣ ਦਾ ਖਤਰਾ ਹੈ। ਦੇਸ਼ ਦੀ ਯੋਜਨਾ ਇੱਕ ਨਵੀਂ ਪੇਸ਼ ਕੀਤੀ ਗਈ ਨੀਤੀ ਦੇ ਤਹਿਤ ਦੋ ਹਜ਼ਾਰ ਅਠਾਈ ਤੱਕ ਜ਼ਿਆਦਾਤਰ ਇਮੀਗ੍ਰੇਸ਼ਨ ਸ਼੍ਰੇਣੀਆਂ ਵਿੱਚ ਕਾਫੀ ਘੱਟ ਵਿਦੇਸ਼ੀਆਂ ਦਾ ਸਵਾਗਤ ਕਰਨ ਦੀ ਹੈ। ਅਧਿਕਾਰੀਆਂ ਨੂੰ ਕੁਝ ਸ਼ਰਤਾਂ ਦੇ ਅਧੀਨ ਪ੍ਰਕਿਰਿਆ ਦੇ ਦੌਰਾਨ ਅਰਜ਼ੀਆਂ ਨੂੰ ਮੁਅੱਤਲ ਕਰਨ ਦੇ ਲਈ ਵੀ ਅਧਿਕਾਰਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ ਪੇਸ਼ ਕੀਤੇ ਗਏ ਬਦਲਾਵ ਦੋ ਹਜ਼ਾਰ ਅਠਾਈ ਤੱਕ ਸਰ- ਸਰਕਾਰੀ ਸੀਮਾ ਸੰਖਿਆਵਾਂ ਦੇ ਵਿੱਚ ਭਾਰੀ ਵਾਧਾ ਕਰਨਗੇ, ਜਿਹਦੇ ਵਿੱਚ ਸਥਾਈ ਨਿਵਾਸੀ, ਅੰਤਰਰਾਸ਼ਟਰੀ ਵਿਦਿਆਰਥੀ, ਅਸਥਾਈ ਕਰਮਚਾਰੀ ਅਤੇ ਸ਼ਰਨਾਰਥੀ ਸ਼ਾਮਲ ਨੇ। ਇਸ ਕਦਮ ਦੇ ਨਾਲ Canada ਵਿੱਚ ਪ੍ਰਵਾਸੀ ਆਬਾਦੀ ਦਾ ਇੱਕ ਵੱਡਾ ਹਿੱਸਾ ਬਣਾਉਣ ਵਾਲੇ ਭਾਰਤੀਆਂ ਤੇ ਗੰਭੀਰ ਪ੍ਰਭਾਵ ਪੈਣ ਦੀ ਸੰਭਾਵਨਾ ਹੈ। ਆਉਣ ਵਾਲੇ ਮਹੀਨਿਆਂ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਦੇਸ਼ ਨਿਕਾਲਾ ਦੇਣ ਦਾ ਖਤਰਾ ਹੈ। ਇੱਕ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਦਸ ਲੱਖ ਤੋਂ ਵੱਧ ਲੋਕਾਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋ ਗਈ ਸੀ ਤੇ ਪ੍ਰਕਾਸ਼ਨ ਨੇ ਇਮੀਗ੍ਰੇਸ਼ਨ ਸਲਾਹਕਾਰ ਕੰਵਰ ਸਿਰਾਗ ਦੁਆਰਾ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕ Canada ਤੋਂ ਪ੍ਰਾਪਤ ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਹੋਰ ਨੌ ਲੱਖ ਸਤਾਈ ਹਜ਼ਾਰ ਪਰਮਿਟ ਦੀ ਮਿਆਦ ਖਤਮ ਹੋਣ ਵਾਲੀ ਹੈ। ਦੇਸ਼ ਦੇ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਆਪਣੀ ਕਾਨੂੰਨੀ ਸਥਿਤੀ ਗੁਆ ਦੇਣਗੇ ਜੇਕਰ ਉਹ ਇੱਕ ਹੋਰ ਵੀਜ਼ਾ ਪ੍ਰਾਪਤ ਕਰਨ ਜਾਂ ਸਥਾਈ ਨਿਵਾਸ ਦੇ ਵਿੱਚ ਤਬਦੀਲੀ ਕਰਨ ਵਿੱਚ ਅਸਫਲ ਰਹਿੰਦੇ ਨੇ। Canada ਨੇ ਹਾਲ ਹੀ ਦੇ ਹਫ਼ਤੇ ਦੇ ਵਿੱਚ ਆਪਣੀ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਕਈ ਵੀਜ਼ਾ ਸ਼੍ਰੇਣੀਆਂ ਦੇ ਲਈ ਦਾਖਲੇ ਨੂੰ ਘਟਾ ਦਿੱਤਾ ਹੈ। ਸਥਾਈ ਨਿਵਾਸ ਦੇ ਲਈ ਸੀਮਾ ਦੋ ਹਜ਼ਾਰ ਛੱਬੀ ਘਟਾ ਕੇ ਤਿੰਨ ਲੱਖ ਅੱਸੀ ਹਜ਼ਾਰ ਕਰ ਦਿੱਤੀ ਗਈ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਲੱਖ ਪਚਾਨਵੇਂ ਹਜ਼ਾਰ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਲੱਖ ਤਰਾਸੀ ਹਜ਼ਾਰ ਤੋਂ ਬਹੁਤ ਘੱਟ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਸਿਰਫ ਦੋ ਲੱਖ ਤੀਹ ਹਜ਼ਾਰ ਅਸਥਾਈ ਵਿਦੇਸ਼ੀ ਕਾਮੇ ਲਏ ਜਾਣਗੇ, ਜਦੋਂ ਕਿ ਸ਼ਰਨਾਰਥੀ ਅਤੇ ਸੁਰੱਖਿਅਤ ਵਿਅਕਤੀਆਂ ਦੇ ਲਈ ਟੀਚਾ ਸੰਖਿਆ ਲਗਭਗ ਬਾਰਾਂ ਹਜ਼ਾਰ ਲੋਕਾਂ ਦੁਆਰਾ ਘਟਾ ਦਿੱਤੀ ਗਈ ਹੈ। ਵਿਦਿਆਰਥੀਆਂ ਦੇ ਦਾਖਲੇ ਵੀ ਘਟਣ ਦੀ ਉਮੀਦ ਹੈ, ਕਿਉਂਕਿ Canada ਨੇ ਦੋ ਹਜ਼ਾਰ ਛੱਬੀ ਦੇ ਲਈ ਇੱਕ ਲੱਖ ਪਚਵੰਜਾ ਹਜ਼ਾਰ ਨਵੇਂ ਵਿਦਿਆਰਥੀ ਵੀਜ਼ੇ ਅਲੋਟ ਕੀਤੇ ਨੇ। ਦੋ ਹਜ਼ਾਰ ਸਤਾਈ ਅਤੇ ਅਠਾਈ ਦੇ ਲਈ ਯੋਜਨਾਬੱਧ ਇੱਕ ਲੱਖ ਪੰਜਾਹ ਹਜ਼ਾਰ ਤੋਂ ਵੀ ਹੋਰ ਘੱਟ ਅੰਕੜਾ ਦੱਸਿਆ। ਅਸਥਾਈ ਨਿਵਾਸੀ ਦਾਖਲੇ ਦੀ ਕੁੱਲ ਗਿਣਤੀ ਦੋ ਹਜ਼ਾਰ ਪੱਚੀ ਵਿੱਚ ਛੇ ਲੱਖ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਤੋਂ ਘੱਟ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਤਿੰਨ ਲੱਖ ਪਚਾਸੀ ਹੋ ਜਾਵੇਗੀ ਅਤੇ ਦੋ ਹਜ਼ਾਰ ਸਤਾਈ ਅਤੇ ਦੋ ਹਜ਼ਾਰ ਅਠਾਈ ਦੇ ਵਿੱਚ ਤਿੰਨ ਲੱਖ ਸੱਤਰ ਹੋ ਜਾਵੇਗੀ। ਨੀਤੀਗਤ ਤਬਦੀਲੀਆਂ ਦੇ ਵਿਚਕਾਰ ਇਸ ਸਾਲ ਗੈਰ ਦਸਤਾਵੇਜ਼ੀ ਆਬਾਦੀ ਤੇਜ਼ੀ ਦੇ ਨਾਲ ਵਧਣ ਦਾ ਖਤਰਾ ਹੈ ਤੇ ਅਸਥਾਈ ਨਿਵਾਸੀਆਂ ਨੂੰ ਉਹਨਾਂ ਦੇ ਦਸਤਾਵੇਜ਼ਾਂ ਦੀ ਮਿਆਦ ਪੁੱਗਣ ਉੱਤੇ I R C C ਰਾਹੀਂ ਬਹਾਲੀ ਦੇ ਲਈ ਅਰਜ਼ੀ ਦੇਣ ਦੇ ਲਈ ਨੱਬੇ ਦਿਨ ਦਿੱਤੇ ਜਾਣਗੇ। ਉਹਨਾਂ ਨੂੰ ਦੋ ਸੌ ਪਚਵੰਜਾ ਡਾਲਰ ਫੀਸ ਦੇਣੀ ਪੈਂਦੀ ਹੈ ਤੇ ਸ਼ੁਰੂਆਤੀ ਗੈਰ ਪਾਲਣਾ ਬਾਰੇ ਦੱਸਣਾ ਪੈਂਦਾ ਹੈ। ਪ੍ਰਵਾਨਗੀ ਇੱਕ ਨਵੇਂ ਪਰਮਿਟ ਦੇ ਲਈ ਯੋਗਤਾ ਨੂੰ ਬਹਾਲ ਕਰੇਗੀ, ਪਰ ਪ੍ਰਕਿਰਿਆ ਵਿੱਚ ਮਹੀਨੇ ਲੱਗ ਸਕਦੇ ਨੇ ਤੇ ਕੰਮ ਉਦੋਂ ਤੱਕ ਵਰਜਿਤ ਹੈ ਜਦੋਂ ਤੱਕ ਇਹ ਨਹੀਂ ਦਿੱਤਾ ਜਾਂਦਾ। Canada ਵਿੱਚ ਕੰਮ ਕਰਨ ਵਾਲੇ ਅਤੇ ਪੜ੍ਹਾਈ ਕਰਨ ਵਾਲੇ ਦਸ ਲੱਖ ਤੋਂ ਵੱਧ ਭਾਰਤੀਆਂ ਨੂੰ ਇਸ ਸਮੇਂ ਵੀਜ਼ਾ ਮਿਆਦ ਪੁੱਗਣ ਦੇ ਮੁੱਦਿਆਂ ਕਾਰਨ ਦੇਸ਼ ਨਿਕਾਲਾ ਮਿਲਣ ਦਾ ਖਤਰਾ ਹੈ। ਦੇਸ਼ ਦੀ ਯੋਜਨਾ ਇੱਕ ਨਵੀਂ ਪੇਸ਼ ਕੀਤੀ ਗਈ ਨੀਤੀ ਦੇ ਤਹਿਤ ਦੋ ਹਜ਼ਾਰ ਅਠਾਈ ਤੱਕ ਜ਼ਿਆਦਾਤਰ ਇਮੀਗ੍ਰੇਸ਼ਨ ਸ਼੍ਰੇਣੀਆਂ ਵਿੱਚ ਕਾਫੀ ਘੱਟ ਵਿਦੇਸ਼ੀਆਂ ਦਾ ਸਵਾਗਤ ਕਰਨ ਦੀ ਹੈ।
ਅਧਿਕਾਰੀਆਂ ਨੂੰ ਕੁਝ ਸ਼ਰਤਾਂ ਦੇ ਅਧੀਨ ਪ੍ਰਕਿਰਿਆ ਦੇ ਦੌਰਾਨ ਅਰਜ਼ੀਆਂ ਨੂੰ ਮੁਅੱਤਲ ਕਰਨ ਦੇ ਲਈ ਵੀ ਅਧਿਕਾਰਤ ਕੀਤਾ ਗਿਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ ਪੇਸ਼ ਕੀਤੇ ਗਏ ਬਦਲਾਵ ਦੋ ਹਜ਼ਾਰ ਅਠਾਈ ਤੱਕ ਸਰਕਾਰੀ ਸੀਮਾ ਸੰਖਿਆਵਾਂ ਦੇ ਵਿੱਚ ਭਾਰੀ ਵਾਧਾ ਕਰਨਗੇ, ਜਿਹਦੇ ਵਿੱਚ ਸਥਾਈ ਨਿਵਾਸੀ, ਅੰਤਰਰਾਸ਼ਟਰੀ ਵਿਦਿਆਰਥੀ, ਅਸਥਾਈ ਕਰਮਚਾਰੀ ਅਤੇ ਸ਼ਰਨਾਰਥੀ ਸ਼ਾਮਲ ਨੇ। ਇਸ ਕਦਮ ਦੇ ਨਾਲ Canada ਵਿੱਚ ਪ੍ਰਵਾਸੀ ਆਬਾਦੀ ਦਾ ਇੱਕ ਵੱਡਾ ਹਿੱਸਾ ਬਣਾਉਣ ਵਾਲੇ ਭਾਰਤੀਆਂ ਤੇ ਗੰਭੀਰ ਪ੍ਰਭਾਵ ਪੈਣ ਦੀ ਸੰਭਾਵਨਾ ਹੈ। ਆਉਣ ਵਾਲੇ ਮਹੀਨਿਆਂ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਦੇਸ਼ ਨਿਕਾਲਾ ਦੇਣ ਦਾ ਖਤਰਾ ਹੈ। ਇੱਕ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਦਸ ਲੱਖ ਤੋਂ ਵੱਧ ਲੋਕਾਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋ ਗਈ ਸੀ ਤੇ ਪ੍ਰਕਾਸ਼ਨ ਨੇ ਇਮੀਗ੍ਰੇਸ਼ਨ ਸਲਾਹਕਾਰ ਕੰਵਰ ਸਿਰਾਗ ਦੁਆਰਾ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕ Canada ਤੋਂ ਪ੍ਰਾਪਤ ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਹੋਰ ਨੌ ਲੱਖ ਸਤਾਈ ਹਜ਼ਾਰ ਪਰਮਿਟ ਦੀ ਮਿਆਦ ਖਤਮ ਹੋਣ ਵਾਲੀ ਹੈ। ਦੇਸ਼ ਦੇ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਆਪਣੀ ਕਾਨੂੰਨੀ ਸਥਿਤੀ ਗੁਆ ਦੇਣਗੇ ਜੇਕਰ ਉਹ ਇੱਕ ਹੋਰ ਵੀਜ਼ਾ ਪ੍ਰਾਪਤ ਕਰਨ ਜਾਂ ਸਥਾਈ ਨਿਵਾਸ ਦੇ ਵਿੱਚ ਤਬਦੀਲੀ ਕਰਨ ਵਿੱਚ ਅਸਫਲ ਰਹਿੰਦੇ ਨੇ। Canada ਨੇ ਹਾਲ ਹੀ ਦੇ ਹਫ਼ਤੇ ਦੇ ਵਿੱਚ ਆਪਣੀ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਕਈ ਵੀਜ਼ਾ ਸ਼੍ਰੇਣੀਆਂ ਦੇ ਲਈ ਦਾਖਲੇ ਨੂੰ ਘਟਾ ਦਿੱਤਾ ਹੈ। ਸਥਾਈ ਨਿਵਾਸ ਦੇ ਲਈ ਸੀਮਾ ਦੋ ਹਜ਼ਾਰ ਛੱਬੀ ਘਟਾ ਕੇ ਤਿੰਨ ਲੱਖ ਅੱਸੀ ਹਜ਼ਾਰ ਕਰ ਦਿੱਤੀ ਗਈ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਲੱਖ ਪਚਾਨਵੇਂ ਹਜ਼ਾਰ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਲੱਖ ਤਰਾਸੀ ਹਜ਼ਾਰ ਤੋਂ ਬਹੁਤ ਘੱਟ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਸਿਰਫ ਦੋ ਲੱਖ ਤੀਹ ਹਜ਼ਾਰ ਅਸਥਾਈ ਵਿਦੇਸ਼ੀ ਕਾਮੇ ਲਏ ਜਾਣਗੇ, ਜਦੋਂ ਕਿ ਸ਼ਰਨਾਰਥੀ ਅਤੇ ਸੁਰੱਖਿਅਤ ਵਿਅਕਤੀਆਂ ਦੇ ਲਈ ਟੀਚਾ ਸੰਖਿਆ ਲਗਭਗ ਬਾਰਾਂ ਹਜ਼ਾਰ ਲੋਕਾਂ ਦੁਆਰਾ ਘਟਾ ਦਿੱਤੀ ਗਈ ਹੈ। ਵਿਦਿਆਰਥੀਆਂ ਦੇ ਦਾਖਲੇ ਵੀ ਘਟਣ ਦੀ ਉਮੀਦ ਹੈ, ਕਿਉਂਕਿ Canada ਨੇ ਦੋ ਹਜ਼ਾਰ ਛੱਬੀ ਦੇ ਲਈ ਇੱਕ ਲੱਖ ਪਚਵੰਜਾ ਹਜ਼ਾਰ ਨਵੇਂ ਵਿਦਿਆਰਥੀ ਵੀਜ਼ੇ ਅਲੋਟ ਕੀਤੇ ਨੇ। ਦੋ ਹਜ਼ਾਰ ਸਤਾਈ ਅਤੇ ਅਠਾਈ ਦੇ ਲਈ ਯੋਜਨਾਬੱਧ ਇੱਕ ਲੱਖ ਪੰਜਾਹ ਹਜ਼ਾਰ ਤੋਂ ਵੀ ਹੋਰ ਘੱਟ ਅੰਕੜਾ ਦੱਸਿਆ। ਅਸਥਾਈ ਨਿਵਾਸੀ ਦਾਖਲੇ ਦੀ ਕੁੱਲ ਗਿਣਤੀ ਦੋ ਹਜ਼ਾਰ ਪੱਚੀ ਵਿੱਚ ਛੇ ਲੱਖ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਤੋਂ ਘੱਟ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਤਿੰਨ ਲੱਖ ਪਚਾਸੀ ਹੋ ਜਾਵੇਗੀ ਅਤੇ ਦੋ ਹਜ਼ਾਰ ਸਤਾਈ ਅਤੇ ਦੋ ਹਜ਼ਾਰ ਅਠਾਈ ਦੇ ਵਿੱਚ ਤਿੰਨ ਲੱਖ ਸੱਤਰ ਹੋ ਜਾਵੇਗੀ। ਨੀਤੀਗਤ ਤਬਦੀਲੀਆਂ ਦੇ ਵਿਚਕਾਰ ਇਸ ਸਾਲ ਗੈਰ ਦਸਤਾਵੇਜ਼ੀ ਆਬਾਦੀ ਤੇਜ਼ੀ ਦੇ ਨਾਲ ਵਧਣ ਦਾ ਖਤਰਾ ਹੈ ਤੇ ਅਸਥਾਈ ਨਿਵਾਸੀਆਂ ਨੂੰ ਉਹਨਾਂ ਦੇ ਦਸਤਾਵੇਜ਼ਾਂ ਦੀ ਮਿਆਦ ਪੁੱਗਣ ਉੱਤੇ I R C C ਰਾਹੀਂ ਬਹਾਲੀ ਦੇ ਲਈ ਅਰਜ਼ੀ ਦੇਣ ਦੇ ਲਈ ਨੱਬੇ ਦਿਨ ਦਿੱਤੇ ਜਾਣਗੇ। ਉਹਨਾਂ ਨੂੰ ਦੋ ਸੌ ਪਚਵੰਜਾ ਡਾਲਰ ਫੀਸ ਦੇਣੀ ਪੈਂਦੀ ਹੈ ਤੇ ਸ਼ੁਰੂਆਤੀ ਗੈਰ ਪਾਲਣਾ ਬਾਰੇ ਦੱਸਣਾ ਪੈਂਦਾ ਹੈ। ਪ੍ਰਵਾਨਗੀ ਇੱਕ ਨਵੇਂ ਪਰਮਿਟ ਦੇ ਲਈ ਯੋਗਤਾ ਨੂੰ ਬਹਾਲ ਕਰੇਗੀ, ਪਰ ਪ੍ਰਕਿਰਿਆ ਵਿੱਚ ਮਹੀਨੇ ਲੱਗ ਸਕਦੇ ਨੇ ਤੇ ਕੰਮ ਉਦੋਂ ਤੱਕ ਵਰਜਿਤ ਹੈ ਜਦੋਂ ਤੱਕ ਇਹ ਨਹੀਂ ਦਿੱਤਾ ਜਾਂਦਾ। Canada ਵਿੱਚ ਕੰਮ ਕਰਨ ਵਾਲੇ ਅਤੇ ਪੜ੍ਹਾਈ ਕਰਨ ਵਾਲੇ ਦਸ ਲੱਖ ਤੋਂ ਵੱਧ ਭਾਰਤੀਆਂ ਨੂੰ ਇਸ ਸਮੇਂ ਵੀਜ਼ਾ ਮਿਆਦ ਪੁੱਗਣ ਦੇ ਮੁੱਦਿਆਂ ਕਾਰਨ ਦੇਸ਼ ਨਿਕਾਲਾ ਮਿਲਣ ਦਾ ਖਤਰਾ ਹੈ। ਦੇਸ਼ ਦੀ ਯੋਜਨਾ ਇੱਕ ਨਵੀਂ ਪੇਸ਼ ਕੀਤੀ ਗਈ ਨੀਤੀ ਦੇ ਤਹਿਤ ਦੋ ਹਜ਼ਾਰ ਅਠਾਈ ਤੱਕ ਜ਼ਿਆਦਾਤਰ ਇਮੀਗ੍ਰੇਸ਼ਨ ਸ਼੍ਰੇਣੀਆਂ ਵਿੱਚ ਕਾਫੀ ਘੱਟ ਵਿਦੇਸ਼ੀਆਂ ਦਾ ਸਵਾਗਤ ਕਰਨ ਦੀ ਹੈ। ਅਧਿਕਾਰੀਆਂ ਨੂੰ ਕੁਝ ਸ਼ਰਤਾਂ ਦੇ ਅਧੀਨ ਪ੍ਰਕਿਰਿਆ ਦੇ ਦੌਰਾਨ ਅਰਜ਼ੀਆਂ ਨੂੰ ਮੁਅੱਤਲ ਕਰਨ ਦੇ ਲਈ ਵੀ ਅਧਿਕਾਰਤ ਕੀਤਾ ਗਿਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ ਪੇਸ਼ ਕੀਤੇ ਗਏ ਬਦਲਾਵ ਦੋ ਹਜ਼ਾਰ ਅਠਾਈ ਤੱਕ ਸਰਕਾਰੀ ਸੀਮਾ ਸੰਖਿਆਵਾਂ ਦੇ ਵਿੱਚ ਭਾਰੀ ਵਾਧਾ ਕਰਨਗੇ, ਜਿਹਦੇ ਵਿੱਚ ਸਥਾਈ ਨਿਵਾਸੀ, ਅੰਤਰਰਾਸ਼ਟਰੀ ਵਿਦਿਆਰਥੀ, ਅਸਥਾਈ ਕਰਮਚਾਰੀ ਅਤੇ ਸ਼ਰਨਾਰਥੀ ਸ਼ਾਮਲ ਨੇ। ਇਸ ਕਦਮ ਦੇ ਨਾਲ Canada ਵਿੱਚ ਪ੍ਰਵਾਸੀ ਆਬਾਦੀ ਦਾ ਇੱਕ ਵੱਡਾ ਹਿੱਸਾ ਬਣਾਉਣ ਵਾਲੇ ਭਾਰਤੀਆਂ ਤੇ ਗੰਭੀਰ ਪ੍ਰਭਾਵ ਪੈਣ ਦੀ ਸੰਭਾਵਨਾ ਹੈ।
ਆਉਣ ਵਾਲੇ ਮਹੀਨਿਆਂ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਦੇਸ਼ ਨਿਕਾਲਾ ਦੇਣ ਦਾ ਖਤਰਾ ਹੈ। ਇੱਕ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਦਸ ਲੱਖ ਤੋਂ ਵੱਧ ਲੋਕਾਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋ ਗਈ ਸੀ ਤੇ ਪ੍ਰਕਾਸ਼ਨ ਨੇ ਇਮੀਗ੍ਰੇਸ਼ਨ ਸਲਾਹਕਾਰ ਕੰਵਰ ਸਿਰਾਗ ਦੁਆਰਾ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕ Canada ਤੋਂ ਪ੍ਰਾਪਤ ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਹੋਰ ਨੌ ਲੱਖ ਸਤਾਈ ਹਜ਼ਾਰ ਪਰਮਿਟ ਦੀ ਮਿਆਦ ਖਤਮ ਹੋਣ ਵਾਲੀ ਹੈ। ਦੇਸ਼ ਦੇ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਆਪਣੀ ਕਾਨੂੰਨੀ ਸਥਿਤੀ ਗੁਆ ਦੇਣਗੇ ਜੇਕਰ ਉਹ ਇੱਕ ਹੋਰ ਵੀਜ਼ਾ ਪ੍ਰਾਪਤ ਕਰਨ ਜਾਂ ਸਥਾਈ ਨਿਵਾਸ ਦੇ ਵਿੱਚ ਤਬਦੀਲੀ ਕਰਨ ਵਿੱਚ ਅਸਫਲ ਰਹਿੰਦੇ ਨੇ। Canada ਨੇ ਹਾਲ ਹੀ ਦੇ ਹਫ਼ਤੇ ਦੇ ਵਿੱਚ ਆਪਣੀ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਕਈ ਵੀਜ਼ਾ ਸ਼੍ਰੇਣੀਆਂ ਦੇ ਲਈ ਦਾਖਲੇ ਨੂੰ ਘਟਾ ਦਿੱਤਾ ਹੈ। ਸਥਾਈ ਨਿਵਾਸ ਦੇ ਲਈ ਸੀਮਾ ਦੋ ਹਜ਼ਾਰ ਛੱਬੀ ਘਟਾ ਕੇ ਤਿੰਨ ਲੱਖ ਅੱਸੀ ਹਜ਼ਾਰ ਕਰ ਦਿੱਤੀ ਗਈ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਲੱਖ ਪਚਾਨਵੇਂ ਹਜ਼ਾਰ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਲੱਖ ਤਰਾਸੀ ਹਜ਼ਾਰ ਤੋਂ ਬਹੁਤ ਘੱਟ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਸਿਰਫ ਦੋ ਲੱਖ ਤੀਹ ਹਜ਼ਾਰ ਅਸਥਾਈ ਵਿਦੇਸ਼ੀ ਕਾਮੇ ਲਏ ਜਾਣਗੇ, ਜਦੋਂ ਕਿ ਸ਼ਰਨਾਰਥੀ ਅਤੇ ਸੁਰੱਖਿਅਤ ਵਿਅਕਤੀਆਂ ਦੇ ਲਈ ਟੀਚਾ ਸੰਖਿਆ ਲਗਭਗ ਬਾਰਾਂ ਹਜ਼ਾਰ ਲੋਕਾਂ ਦੁਆਰਾ ਘਟਾ ਦਿੱਤੀ ਗਈ ਹੈ। ਵਿਦਿਆਰਥੀਆਂ ਦੇ ਦਾਖਲੇ ਵੀ ਘਟਣ ਦੀ ਉਮੀਦ ਹੈ, ਕਿਉਂਕਿ Canada ਨੇ ਦੋ ਹਜ਼ਾਰ ਛੱਬੀ ਦੇ ਲਈ ਇੱਕ ਲੱਖ ਪਚਵੰਜਾ ਹਜ਼ਾਰ ਨਵੇਂ ਵਿਦਿਆਰਥੀ ਵੀਜ਼ੇ ਅਲੋਟ ਕੀਤੇ ਨੇ। ਦੋ ਹਜ਼ਾਰ ਸਤਾਈ ਅਤੇ ਅਠਾਈ ਦੇ ਲਈ ਯੋਜਨਾਬੱਧੀ ਇੱਕ ਲੱਖ ਪੰਜਾਹ ਹਜ਼ਾਰ ਤੋਂ ਵੀ ਹੋਰ ਘੱਟ ਅੰਕੜਾ ਦੱਸਿਆ। ਅਸਥਾਈ ਨਿਵਾਸੀ ਦਾਖਲੇ ਦੀ ਕੁੱਲ ਗਿਣਤੀ ਦੋ ਹਜ਼ਾਰ ਪੱਚੀ ਵਿੱਚ ਛੇ ਲੱਖ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਤੋਂ ਘੱਟ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਤਿੰਨ ਲੱਖ ਪਚਾਸੀ ਹੋ ਜਾਵੇਗੀ ਅਤੇ ਦੋ ਹਜ਼ਾਰ ਸਤਾਈ ਅਤੇ ਦੋ ਹਜ਼ਾਰ ਅਠਾਈ ਦੇ ਵਿੱਚ ਤਿੰਨ ਲੱਖ ਸੱਤਰ ਹੋ ਜਾਵੇਗੀ। ਨੀਤੀਗਤ ਤਬਦੀਲੀਆਂ ਦੇ ਵਿਚਕਾਰ ਇਸ ਸਾਲ ਗੈਰ ਦਸਤਾਵੇਜ਼ੀ ਆਬਾਦੀ ਤੇਜ਼ੀ ਦੇ ਨਾਲ ਵਧਣ ਦਾ ਖਤਰਾ ਹੈ ਤੇ ਅਸਥਾਈ ਨਿਵਾਸੀਆਂ ਨੂੰ ਉਹਨਾਂ ਦੇ ਦਸਤਾਵੇਜ਼ਾਂ ਦੀ ਮਿਆਦ ਪੁੱਗਣ ਉੱਤੇ I R C C ਰਾਹੀਂ ਬਹਾਲੀ ਦੇ ਲਈ ਅਰਜ਼ੀ ਦੇਣ ਦੇ ਲਈ ਨੱਬੇ ਦਿਨ ਦਿੱਤੇ ਜਾਣਗੇ। ਉਹਨਾਂ ਨੂੰ ਦੋ ਸੌ ਪਚਵੰਜਾ ਡਾਲਰ ਫੀਸ ਦੇਣੀ ਪੈਂਦੀ ਹੈ ਤੇ ਸ਼ੁਰੂਆਤੀ ਗੈਰ ਪਾਲਣਾ ਬਾਰੇ ਦੱਸਣਾ ਪੈਂਦਾ ਹੈ। ਪ੍ਰਵਾਨਗੀ ਇੱਕ ਨਵੇਂ ਪਰਮਿਟ ਦੇ ਲਈ ਯੋਗਤਾ ਨੂੰ ਬਹਾਲ ਕਰੇਗੀ, ਪਰ ਪ੍ਰਕਿਰਿਆ ਵਿੱਚ ਮਹੀਨੇ ਲੱਗ ਸਕਦੇ ਨੇ ਤੇ ਕੰਮ ਉਦੋਂ ਤੱਕ ਵਰਜਿਤ ਹੈ ਜਦੋਂ ਤੱਕ ਇਹ ਨਹੀਂ ਦਿੱਤਾ ਜਾਂਦਾ। ਨੀਤੀਗਤ ਤਬਦੀਲੀਆਂ ਦੇ ਵਿਚਕਾਰ ਇਸ ਸਾਲ ਗੈਰ ਦਸਤਾਵੇਜ਼ੀ ਆਬਾਦੀ ਤੇਜ਼ੀ ਦੇ ਨਾਲ ਵਧਣ ਦਾ ਖਤਰਾ ਹੈ ਤੇ ਅਸਥਾਈ ਨਿਵਾਸੀਆਂ ਨੂੰ ਉਹਨਾਂ ਦੇ ਦਸਤਾਵੇਜ਼ਾਂ ਦੀ ਮਿਆਦ ਪੁੱਗਣ ਉੱਤੇ I R C C ਰਾਹੀਂ ਬਹਾਲੀ ਦੇ ਲਈ ਅਰਜ਼ੀ ਦੇਣ ਦੇ ਲਈ ਨੱਬੇ ਦਿਨ ਦਿੱਤੇ ਜਾਣਗੇ। ਉਹਨਾਂ ਨੂੰ ਦੋ ਸੌ ਪਚਵੰਜਾ ਡਾਲਰ ਫੀਸ ਦੇਣੀ ਪੈਂਦੀ ਹੈ ਤੇ ਸ਼ੁਰੂਆਤੀ ਗੈਰ ਪਾਲਣਾ ਬਾਰੇ ਦੱਸਣਾ ਪੈਂਦਾ ਹੈ। ਪ੍ਰਵਾਨਗੀ ਇੱਕ ਨਵੇਂ ਪਰਮਿਟ ਦੇ ਲਈ ਯੋਗਤਾ ਨੂੰ ਬਹਾਲ ਕਰੇਗੀ, ਪਰ ਪ੍ਰਕਿਰਿਆ ਵਿੱਚ ਮਹੀਨੇ ਲੱਗ ਸਕਦੇ ਨੇ ਤੇ ਕੰਮ ਉਦੋਂ ਤੱਕ ਵਰਜਿਤ ਹੈ ਜਦੋਂ ਤੱਕ ਇਹ ਨਹੀਂ ਦਿੱਤਾ ਜਾਂਦਾ।